ਸਭ ਤੋਂ ਪਹਿਲਾਂ ਮੈਂ ਅੱਜ ਪ੍ਰਿੰਟ মিডিਆ ਦਾ ਤੇ ਇਲੈਕਟ੍ਰੋਨਿਕ মিডিਆ ਦਾ ਤੈਦਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਤੁਸੀਂ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਅੱਜ ਸਾਰੇ ਜਣੇ ਬੜੀ-ਬੜੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੈਨੇਜਮੈਂਟ ਚੋਣਾਂ ਨੇ ਉਸ ਤੋਂ ਪਹਿਲਾਂ ਇੱਕ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਨੇ ਬੀਤੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਉਹਨਾਂ ਨੇ ਮੇਰੀ ਤੰਦਨ ਪਹਿਲਾਂ ਕੀਤੀ ਹੋਈ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਉਹਨੂੰ ਫਿਰਾਕ ਜਲਾਲਪੁਰੀ ਦੇ ਸ਼ੇਅਰ ਦੇ ਨਾਲ ਆਪਣੀ ਗੱਲ ਸ਼ੁਰੂ ਕਰਨੀ ਚਾਹਨਾ। ਫਿਰਾਕ ਜਲਾਲਪੁਰੀ ਜੀ ਕਹਿੰਦੇ ਕਹਿੰਦੇ ਤੂੰ ਇੱਧਰ ਉੱਧਰ ਕੀ ਬਾਤ ਨਾ ਕਰ। ਇਹ ਬਤਾ ਕੇ ਕਾਰਵਾ ਕੈਸੇ ਕਿਉਂ ਲੁਟਾ? ਹਮੇ ਰਹਿਜ ਨੂੰ ਕੀ ਗਰਜ਼ ਨਹੀਂ ਤੇਰੀ ਰਹਿਬਰੀ ਦਾ ਸਵਾਲ ਹੈ। ਇਹ ਸਵਾਲ ਤੇਰੀ ਰਹਿਬਰੀ ਦਾ ਹੈ। ਇਹ ਜਵਾਬ ਦੋ ਤੁਸੀਂ ਸ਼ਹਿਰ ਨੂੰ ਕਿ ਨੰਬਰ 1 ਤੁਸੀਂ ਕਿਹਾ ਕਿ ਸਾਡੇ ਰਾਜ ਦੇ ਵਿੱਚ ਕੋਈ ਕਿਸੇ ਕਿਸਮ ਦਾ ਬਿਲਕੁਲ ਵੀ ਨਾ ਘਪਲਾ ਹੋਇਆ ਨਾ ਇਹ ਕਦੇ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਭਾਈ ਭਤੀਜਾਵਾਦ ਦੇ ਵਿੱਚ ਰਹਿ ਕੇ ਕਦੇ ਇਹਨਾਂ ਇੰਸਟੀਚੂਨਾਂ ਦੇ ਵਿੱਚ ਅਸੀਂ ਕਦੇ ਕੋਈ ਕਾਰਜਸ਼ਾਲੀ ਕੀਤੀ ਹੈ ਆਹ ਤਿੰਨ ਚਿੱਠੀਆਂ ਅੱਜ ਵੱਡੀਆਂ ਵੱਡੀਆਂ ਚਿੱਠੀਆਂ ਮੈਂ ਕਢਵਾ ਕੇ ਲਿਆਇਆ ਹਾਂ ਰਿਕਾਰਡ ਦੇ ਵਿੱਚ ਪਹਿਲੀ ਚਿੱਠੀ 17 3 1999 ਨੂੰ ਰਣਵੀਰ सूद ਜੀ ਲਿਖ ਰਹੇ ਨੇ ਕਹਿੰਦੇ ਇਟ ਇਜ਼ ਅ ਰੈਗਰੈਟਡ ਥੈਟ ਦਾ ਮੈਨੇਜਿੰਗ ਕਮੇਟੀ ਹੈਜ਼ ਫੇਲਡ ਟੂ ਡਿਲੀਵਰ ਦਾ ਗੁੱਡਸ ਇਟ ਹੈਜ਼ ਬਿਲੀਵ ਬਲਾਈਡ ਥੈਟ ਦਾ ਫੇਥ ਆਫ ਦੀ ਮੈਂਬਰਸ ਆਫ ਦੀ ਸੁਸਾਇਟੀ ਸਰਟਨ ਅਫੀਸਰ ਵੀਰਰ ਆਰ ਇਨਕਰਜਿੰਗ ਨੈਪੋਟਿਜ਼ਮ ਐਂਡ ਫੇਵਰਿਟਿਜ਼ਮ ਨੈਪੋਟਿਜ਼ਮ ਮਤਲਬ ਭਾਈ ਭਤੀਜਾਵਾਦ ਫੇਵਰਿਟਿਜ਼ਮ ਮਤਲਬ ਚਹੇਤਿਆਂ ਨੂੰ ਰੱਖ ਕੇ ਪਾਪੁਆਇੰਟਮੈਂਟ ਡਾਇਰੈਕਟਰਸ ਆਰ ਗਿਵਨ ਟੂ ਦੀ ਆਰਬਿਟੇਰਰਲੀ ਆਪਣੀ ਮਨਮਰਜ਼ੀ ਦੇ ਨਾਲ ਆਰਬਿਟੇਰਰਲੀ ਮਤਲਬ ਆਪਣੀ ਮਨਮਰਜ਼ੀ ਦੇ ਨਾਲ ਐਂਡ ਅਗੇਂਸਟ ਦੀ ਸੈਟ ਨੋਰਮਸ ਇਗਨੋਰਿੰਗ ਦੀ ਮੈਰਿਟ ਆਫ ਦੀ ਕੈਂਡੀਡੇਟਸ ਸਾਰੀ ਮੈਰਿਟਸ ਨੂੰ ਛਿੱਕੇ ਟੰਗ ਕੇ ਥੋਡੇ ਮੈਂਬਰ ਕਹਿ ਰਹੇ ਨੇ ਕਿ ਉਰੇ ਭਾਈ ਭਤੀਜਾਵਾ ਚੱਲਦਾ ਥੋਡੇ ਮੈਂਬਰ ਕਹਿ ਰਹੇ ਨੇ ਕਿ ਉਰੇ ਚਹੇਤਾਪਨ ਚੱਲਦਾ ਤੇ ਥੋਡੇ ਮੈਂਬਰ ਕਹਿ ਰਹੇ ਨੇ ਉਰੇ ਮਨਮਰਜ਼ੀ ਚੱਲਦੀ ਹੈ this state of the affairs in a senior secondary school khannais and i opener in this regard eh chitti hai ji ranveer sooj ji di eh di copy le jao odo panel congress da panel si visionary panel for education aur us samay de president si shree narinder bakhshi ji te dusre passe dusri chitti likh rahe ne rajkumar sanevalia ji uss din same day ਉਹ ਕੀ ਲਿਖ ਰਹੇ ਨੇ ਸੇਮ ਗੱਲ ਉਹ ਲਿਖ ਰਹੇ ਨੇ ਥਿਸ ਇਜ਼ ਰਿਗਰੈਟਡ ਦੈਟ ਦਾ ਮੈਨੇਜਿੰਗ ਕਮੇਟੀ ਹੈਜ਼ ਫੇਲਡ ਟੂ ਡਿਲੀਵਰ ਦੀ ਗੁੱਡਸ ਇਟ ਹੈਜ਼ ਬਿਲਾਈਡ ਦੀ ਫੇਥ ਆਫ ਦੀ ਮੈਂਬਰਸ ਆਫ ਦੀ ਸੋਸਾਇਟੀ ਸਰਟਨ ਆਫੀਸਰ ਬੀਨਰ ਆਰ ਇਨ ਕਲਿੰਗ ਨੈਪੋਟਿਜ਼ਮ ਐਂਡ ਫੇਵਰਿਟਿਜ਼ਮ ਫੇਰ ਸੇਮ ਗੱਲ ਰਾਜਕੁਮਾਰ ਜੀ ਸਾਹਨੇ ਵਾਲੀ ਸਾਹਿਬ ਲਿਖ ਰਹੇ ਕਿ ਡਾ ਬਟਾ ਇਲਜ਼ਾਮ ਥੋਟੇ ਮੈਂਬਰ ਉਹ ਥੋਟੀ ਉਹ ਮੈਨੇਜਿੰਗ ਕਮੇਟੀ ਤੇ ਐਡਾ ਵੱਡਾ ਇਲਜ਼ਾਮ ਲਾ ਰਹੇ ਨੇ ਤੇ ਚਿੱਠੀ ਲਿਖ ਰਹੇ ਨੇ ਔਰ ਔਨ ਰਿਕਾਰਡਡ ਹੈ ਦੇਵੋਗੇ ਜਵਾਬ ਵੀ ਕਿਉਂ ਤੁਸੀਂ ਇਸ ਗੱਲ ਦਾ ਕੋਈ ਤੀਜੀ ਚਿੱਠੀ 15/3/1999 ਨੂੰ ਸ਼੍ਰੀ ਪਵਨ ਕੁਮਾਰ ਗਰਗ ਜੀ ਲਿਖ ਰਹੇ ਨੇ ਇਹ ਚਿੱਠੀ ਥੋੜੀ ਜਿਹੀ ਡਿਫਰੈਂਟ ਹੈ ਉਹਦੇ ਚੋ ਲਿਖ ਰਹੇ ਨੇ ਆਈ ਐਮ ਕਨਸਟ੍ਰੇਂਟ ਟੂ ਬ੍ਰਿੰਗ ਟੂ ਯੋਰ ਨੋਟਿਸ ਥੈਟ ਦਾ ਐਟੀਟਿਊਡ ਆਫ ਦੀ ਪ੍ਰੈਜ਼ੀਡੈਂਟ ਆਫ ਦੀ ਮੈਨੇਜਿੰਗ ਕਮੇਟੀ ਇਜ਼ ਡਿਕਟੇਟਰਲ ਤਾਨਾਸ਼ਾ ਥੋੜਾ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਤਾਨਾਸ਼ਾਈ ਤੇ ਉਤੇ ਆਫ ਹੈ ਵੀ ਮਿਸਕਲੀ ਹਿਸ ਫੰਕਸ਼ਨਿੰਗ ਇਜ਼ ਅ ਮੋਸਟ ਅਨਰੀਜ਼ਨੇਬਲ ਐਂਡ ਪ੍ਰੀਜੂਡੀਸ਼ੀਅਲ ਉਹ ਕਹਿੰਦਾ ਜੁਡੀਸ਼ੀਅਲ ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਹਰ ਇੱਕ ਸਹੀ ਤਰੀਕੇ ਨੂੰ ਛਿੱਕੇ ਟੰਗ ਕੇ ਇਹ ਮੈਨੇਜਮੈਂਟ ਚਲਾਈ ਜਾ ਰਹੀ ਹੈ ਇਹ ਚਿੱਠੀਆਂ ਦਾ ਜਵਾਬ ਦਿਓ ਵਿਜਨਰੀ ਪੈਨਲ ਦੇ ਮੈਂ ਅੱਜ ਸਵਾਲ ਪੁੱਛਦੇ ਦੂਜੀ ਗੱਲ ਤੁਸੀਂ ਇਹ ਗੱਲ ਕਹੀ ਕਿ ਸਰਕਾਰ ਸਾਨੂੰ ਗਰਾਂਟ ਨਹੀਂ ਦਿੰਦੀ ਤਾਂ ਕਰਕੇ ਅਸੀਂ ਤਨਖਾਹ ਨਹੀਂ ਦਿੰਦੇ ਕਿਸੇ ਇੱਕ ਕਲੌਜ਼ ਦੱਸੋ ਕਿਸੇ ਇੱਕ ਕਲੌਜ਼ ਦੱਸੋ ਜਿੱਥੇ ਲਿਖਿਆ ਹੋਵੇ ਕਿ ਗਰਾਂਟ ਆਊਗੀ ਤਾਂ ਤਨਖਾਹ ਦਿੱਤੀਆਂ ਜਾਣਗੀਆਂ ਮਾਊਰੇ ਅੱਜ ਰੂਲ ਨੰਬਰ 1 ਪੇਜ 297 ਗ੍ਰਾਂਟ ਐਂਡ ਐਡ ਰੂਲਸ ਪੰਜਾਬ ਦੀ ਕਿਤਾਬ ਦਾ ਹਵਾਲਾ ਦੇ ਕੇ ਤੁਹਾਨੂੰ ਤੱਥਾਂ ਦੇ ਆਧਾਰਤ ਗੱਲ ਕਹਿ ਰਿਹਾ ਗ੍ਰਾਂਟ ਦੇ ਨਾਲ ਤਨਖਾਹ ਦੇਣ ਦਾ ਕੋਈ ਸਰੋਕਾਰ ਹੈ ਨਹੀਂ ਮੀਡੀਆ ਵਾਸੀਓ ਤੁਸੀਂ ਇਹ ਗੱਲ ਨੂੰ ਪਹੁੰਚਾਉਣਾ ਹੈ ਕਿ ਗ੍ਰਾਂਟ ਦੇ ਨਾਲ ਮੈਨੇਜਮੈਂਟ ਦੀ ਤਨਖਾਹ ਦਾ ਦੂ ਨੇੜੇ ਦਾ ਕੋਈ ਸਰੋਕਾਰ ਨਹੀਂ ਜਗੋ 12 1967 ਨੂੰ ਦਿੱਲੀ ਪੈਟਰਨ ਆਫ ਗ੍ਰਾਂਟ ਐਂਡ ਏਡ ਸਕੂਲ ਲਾਗੂ ਕੀਤਾ ਗਿਆ ਸੀਗਾ ਪੂਰੇ ਭਾਰਤ ਚ ਅਪਰੂਵਡ ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਸਿਰਫ ਗ੍ਰਾਂਟ ਇਸ਼ੂ ਤਾ ਕੀਤੀ ਜਾਊਗੀ ਜਦੋਂ ਤੁਸੀਂ ਅਪਰੂਵਡ ਡੈਫੀਸਿਟ ਸਾਡੇ ਕੋਲ ਲਿਆ ਕੇ ਦੋਗੇ ਕਿ ਸਾਨੂੰ ਮੈਨੇਜਮੈਂਟ ਨੂੰ ਸਕੂਲਾਂ ਦਾ ਸਕੂਲਾਂ ਦੀਆਂ ਦੁਕਾਨਾਂ ਦਾ ਇਹਦੇ ਚ ਰੈਂਟ ਕਵਰ ਹੋਣਾ ਸੀ ਕਿ ਕਿੰਨਾ ਸਕੂਲਾਂ ਨੂੰ ਰੈਂਟਾਂ ਦਾ ਦੁਕਾਨਾਂ ਦਾ ਰੈਵਨਿਊ ਫਰੋਮ ਲੈਂਡ ਤੁਹਾਡੇ ਕੋਲ ਲੈਂਡ ਜੇ ਪਈ ਆ ਉਹਦਾ ਕੋਈ ਰੈਵਨਿਊ ਆਂਦਾ ਤੁਹਾਨੂੰ ਡੋਨੇਸ਼ਨਸ ਤੁਹਾਡੀਆਂ ਇਹਨਾਂ ਸੰਸਥਾਵਾਂ ਨੂੰ ਚੰਦਾ ਕਿੰਨਾ ਇਕੱਠਾ ਹੁੰਦਾ ਹੈ अन ऑथराइज्ड ਕਲੈਕਸ਼ਨ ਫਰੋਮ ਦੀ ਸਟੂਡੈਂਟਸ ਤੁਸੀਂ ਸਟੂਡੈਂਟਾਂ ਤੋਂ ਫੀਸ ਕਿੰਨੀ ਲੈਨੇ ਹੋ ਜਾਂ ਫੰਡ ਕਿੰਨੇ ਲੈਨੇ ਹੋ ਐਡਮਿਸ਼ਨ ਸਮੇ ਕਿੰਨੇ ਪੈਸੇ ਲੈਨੇ ਹੋ ਇਹ ਸਾਰੀਆਂ ਚੀਜ਼ਾਂ ਦਾ ਵੇਰਵਾ ਲੈ ਕੇ ਜਦੋਂ ਤੁਸੀਂ ਆਓਗੇ ਤਾਂ ਸਰਕਾਰ ਕਹਿੰਦੀ ਸੀ ਜਿੱਥੇ ਤੁਹਾਨੂੰ ਘਾਟਾ ਪੈਂਦਾ ਦਿਖੂਗਾ ਆਸੀਂ ਤੁਹਾਨੂੰ ਗ੍ਰਾਂਟ ਦੇ ਨਾਲ ਮਦਦ ਕਰਾਂਗੇ ਨਾ ਕਿ ਇਹ ਕਿਹਾ ਸੀ ਕਿ ਗ੍ਰਾਂਟ ਭੇਜਾਂਗੇ ਤੁਸੀਂ ਤਾਂ ਤਨਖਾਹਾਂ ਦੋਗੇ ਇਸ ਦਾ ਸਭ ਤੋਂ ਵੱਡਾ ਸਬੂਤ ਅੱਜ ਮੈਂ ਇੱਕ ਚਿੱਠੀ ਲੈ ਕੇ ਆਇਆ ਹਾਂ। ਇਸ ਚਿੱਠੀ ਨੇ ਸਾਰੇ ਖੰਨੇ ਨੂੰ ਹਲਾਕੇ ਰੱਖ ਦੇਣਾ। ਇਸ ਚਿੱਠੀ 'ਚ ਸਰਕਾਰ ਨੇ ਮੀਮੋ ਨੰਬਰ 59319 'ਚ ਇਹਨਾਂ ਨੂੰ ਚਿੱਠੀ ਕੱਢੀ 7 ਸਕੂਲਾਂ ਨੂੰ ਜਿਹਦੇ 'ਚ ਇੱਕ ਚਿੱਠੀ ਖੰਨੇ ਦੇ ਪ੍ਰਿੰਸੀਪਲ ਐਸ ਸੀਨੀਅਰ ਸਕੈੰਡਰੀ ਸਕੂਲ ਆਰੀਆ ਸਕੂਲ ਨੂੰ ਚਿੱਠੀ ਨਿਕਲੀ ਕਿੰਨੀ ਤਰੀਕ ਨੂੰ ਇਹ ਚਿੱਠੀ ਨਿਕਲੀ ਹੈ ਇਹਨਾਂ ਦੀ 22 12 2023 ਨੂੰ ਤੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ 27 12 2023 ਨੂੰ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਵਿਭਾਗ ਨਾਲ ਮਿੱਕੀ ਮਿਤੀ 21 12 2023 ਨੂੰ ਹੋਈ ਮੀਟਿੰਗ ਦੌਰਾਨ ਹੋਏ ਫੈਸਲੇ ਦੇ ਸਨਮੁਕ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਆਪਣੇ ਸਕੂਲ ਨਾਲ ਸੰਬੰਧਿਤ ਪਿਛਲੇ 3 ਸਾਲ ਦੀ ਬੈਲੈਂਸ ਸ਼ੀਟ ਸਕੂਲ ਦੀ ਆਮਦਨ ਅਤੇ ਖਰਚੇ ਦੀ ਮੁਕੰਮਲ ਡਿਟੇਲ ਲੈ ਕੇ ਵਿੱਤੀ ਮਾਮਲਿਆਂ ਨਾਲ ਸੰਬੰਧਿਤ ਹੋੜ ਲੜੀਂਦੇ ਦਸਤਾਵੇਜ਼ ਤੇ ਰਿਕਾਰਡ ਸਮੇਤ ਡਾਕਟਰ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਵਿਖੇ ਮਿਤੀ 27 12 2023 ਨੂੰ ਸਵੇਰੇ 9 ਵਜੇ ਹਾਜ਼ਰ ਹੋਣਾ ਯਕੀਨੀ ਬਣਾਓ। ਭਾਵ ਸਰਕਾਰ ਕਹਿੰਦੀ ਹੈ ਤੁਸੀਂ ਆਪਣੀ ਬੈਲੈਂਸ ਸ਼ੀਟ ਲੈ ਕੇ ਤੇ ਆਪਣਾ ਸਾਰਾ ਰਿਕਾਰਡ ਲੈ ਕੇ ਤੁਹਾਡੇ ਕੋਲ ਪਹੁੰਚੋ। ਅਸੀਂ ਚੈੱਕ ਕਰਕੇ ਤੁਹਾਨੂੰ ਗ੍ਰਾਂਟ ਇਸ਼ੂ ਕਰੀਏ। ਇਹਨਾਂ ਨੂੰ ਇੱਕ ਗੱਲ ਜ਼ਰੂਰ ਜਾ ਕੇ ਪੁੱਛਿਓ ਕਿ ਅੱਜ ਤੱਕ ਇਹ ਰਿਕਾਰਡ ਕਿਉਂ ਨਹੀਂ ਲੈ ਕੇ ਗਏ ਜੇ ਸੱਚੇ ਜੇ ਉਸ ਸਕੂਲ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਪੋਟイズਮ ਨਹੀਂ ਹੋਇਆ ਹੋਇਆ ਜੇ ਉਸ ਸਕੂਲ ਦੇ ਵਿੱਚ ਕਿਸੇ ਕਿਸਮ ਦਾ ੱਟਕਾ ਨਹੀਂ ਹੋਇਆ ਹੋਇਆ ਜੇ ਇਹਨਾਂ ਨੂੰ ਲੱਗਦਾ ਕਿ ਮੈਨੇਜਮੈਂਟ ਬਹੁਤ ਵਧੀਆ ਪਰਫਾਰਮ ਕੀਤਾ ਫਿਰ ਇਹ ਚਿੱਠੀ ਇਹ ਚਿੱਠੀ ਕੀ ਬੋਲਦੀ ਹੈ ਫਿਰ ਇਹ ਦਸਤਾਵੇਜ਼ ਲੈ ਕੇ ਗ੍ਰਾਂਟ ਲੈਣ ਲਈ ਕਿਉਂ ਨਹੀਂ ਗਏ ਔਰ ਮੈਨੂੰ ਪੁੱਛਦੇ ਨੇ ਮੈਂ ਇਹਨਾਂ ਮੇਰਾ ਉਲਟਾ ਹੈ ਧੰਨਵਾਦ ਕਰਨ ਕਿ ਚਿੱਠੀ ਆਣ ਦੇ ਬਾਵਜੂਦ ਵੀ ਇਹ ਕਾਗਜ਼ ਲੈ ਕੇ ਨਹੀਂ ਗਏ ਮੈਂ ਫੇਰ ਵੀ ਇੱਕ ਖੰਨੇ ਦਾ ਚੁਣਿਆ ਹੋਇਆ ਵਿਧਾਇਕ ਹੋਣ ਦੇ ਨਾਤੇ ਮੈਂ ਇਹਨਾਂ ਟੀਚਰਾਂ ਦੀ ਮਜਬੂਰੀ ਸਮਝੀ ਕਿ ਇਹਨਾਂ ਦੀ ਨਲੈਕੀ ਕਰਕੇ ਉਹ ਜਿਹੜੇ ਵਿਚਾਰੇ ਟੀਚਰ ਨੇ ਜਿਨ੍ਹਾਂ ਦੀ 6-6 ਮਹੀਨੇ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਵੀ ਉਹ ਕਿਉਂ ਸਫਰ ਕਰਨ ਮੈਂ ਸਾਡੇ ਸਤਕਾਰਯੋਗ ਫਾਈਨਾਂਸ ਮਨਿਸਟਰ ਕੋਲ ਜਾ ਕੇ ਬੇਨਤੀ ਕਰਕੇ ਇਹਨਾਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਕੇ ਲਿਆਇਆ ਲਿਆ ਕੇ ਦਿੱਤੀ ਕਿ ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾ ਸਕਣ ਤਾਂ ਜੋ ਇਹਨਾਂ ਦੀਆਂ ਤਨਖਾਹਾਂ ਪੇ ਕੀਤੀਆਂ ਜਾਣ ਸਕਣ ਹੁਣ ਵੱਡਾ ਸਵਾਲ ਹੈ ਇਹ ਚਿੱਠੀ ਬੋਲਦੀ ਹੈ ਕਿ ਦਸਤਾਵੇਜ਼ ਕਿਉਂ ਨਹੀਂ ਲੈ ਕੇ ਗਏ ਇਸ ਗੱਲ ਦਾ ਇਹ ਜਵਾਬ ਦੇਣ ਮੇਰਾ ਨਿੱਜੀ ਤੌਰ ਤੇ ਸ਼ਹਿਰਦਾਰੀ ਦੇ ਨਾਤੇ ਇਹਨਾਂ ਨਾਲ ਕੋਈ ਰੌਲਾ ਨਹੀਂ ਕਿਸੇ ਨਾਲ ਮੇਰਾ ਕੋਈ ਰੌਲਾ ਨਹੀਂ ਪਰ ਜਿੱਥੇ ਗੱਲ ਖੰਨੇ ਨੂੰ ਰਿਪਰੈਜ਼ੈਂਟ ਕਰਨ ਦੀ ਆਂਦੀ ਹੈ ਖੰਨੇ ਦੇ ਐਜੂਕੇਸ਼ਨ ਇੰਸਟੀਟਿਊਟਾਂ ਨੂੰ ਰਿਪਰੈਜ਼ੈਂਟ ਕਰਨ ਦੀ ਆਂਦੀ ਹੈ ਮੈਂ ਅੱਜ ਵੀ ਕਹਿ ਰਿਹਾ ਇੱਕ ਵਾਰ ਨਹੀਂ 50 ਵਾਰ ਕਹੂੰਗਾ ਕਿ ਇਹਨਾਂ ਨੇ ਇਸ ਇੰਸਟੀਟਿਊਸ਼ਨਾਂ ਦਾ ਬੇੜਾ ਘਰਕ ਕਰਕੇ ਰੱਖਤਾ ਅੱਗੇ ਚੱਲੋ ਜਦੋਂ ਇਹ ਆਪਣੀ ਇਹ ਤਾਂ ਤੁਹਾਨੂੰ ਮੈਂ ਦੱਸਦਾ ਦੂਸਰਾ ਇਹਦੇ ਚ ਆਂਦਾ ਰੂਲ 12ਈ ਪੇਜ ਨੰਬਰ 302 ਗ੍ਰਾਂਟ ਐਂਡ ਏਡ ਰੂਲਸ ਆਫ ਪੰਜਾਬ ਦੀ ਕਿਤਾਬ ਕਹਿੰਦੀ ਹੈ ਕਿ ਸਟਾਫ ਸ਼ੈਲ ਬੀ ਪੇਡ ਰੈਗੂਲਰਲੀ ਬਾਇ ਦੀ ਮੈਨੇਜਮੈਂਟ ਬਾਇ ਦੀ 7th ਆਫ ਦੀ ਫੋਲੋਇੰਗ ਮੰਥ ਵੀ ਹਰ ਮਹੀਨੇ ਦੀ 7 ਤਰੀਕ ਤੋਂ ਪਹਿਲਾਂ ਪਹਿਲਾਂ ਸੁਣਨ ਵਾਲੀ ਗੱਲ ਹੈ ਸਰਕਾਰ ਦੇ ਰੂਲ ਕਹਿੰਦੇ ਨੇ ਕਿ ਤੁਹਾਨੂੰ ਹਰ ਹਾਲਾ ਦੇ ਵਿੱਚ ਟੀਚਰਸ ਦੀ ਤਰਖਾਹ ਦੇਣੀ ਪਊਗੀ ਤੁਸੀਂ ਉਸ ਦੇ ਨਾਲ ਬਾਉਂਡ ਹੋ ਇਹ ਸਰਕਾਰ ਦੀ ਏਜ ਨਾਲ ਇਹਦਾ ਕੋਈ ਤਾਲੁਕਤ ਨਹੀਂ ਇਹ ਮੈਨੇਜਮੈਂਟ ਨੇ ਦੇਣਾ ਹੈ ਮੈਨੇਜਮੈਂਟ ਹੈਵ ਟੂ ਗਿਵ ਦਿਸ ਪੇਮੈਂਟ ਫੇਰ ਇਹ ਜਵਾਬ ਦੇਣ ਕਿ 6-6 ਮਹੀਨੇ ਦੀਆਂ ਤਨਖਾਹਾਂ ਕਿਵੇਂ ਕੱਖੀਆਂ ਹੋਉਗੀਆਂ ਜੀ? ਜਾਂ ਤਾਂ ਇਹ ਕਹਿਣ ਮੂੰਹੋਂ ਮੰਨਣ ਕਿ ਸਾਤੋਂ ਘਾਟਾ ਪੈ ਗਿਆ। ਜਾਂ ਇਹ ਮੂੰਹੋਂ ਮੰਨਣ ਇਸ ਗੱਲ ਨੂੰ ਕਿ ਸਾਡੇ ਤੋਂ ਮਿਸਮੈਨੇਜਮੈਂਟ ਹੋ ਗਈ। ਆਪਣੀ ਗਲਤੀ ਮੰਨਣ ਦੇ ਵਿੱਚ ਕੋਈ ਇਨਸਾਨ ਛੋਟਾ ਨਹੀਂ ਹੋ ਜਾਂਦਾ। ਇਨਸਾਨ ਫੱਟਾ ਹੁੰਦਾ ਉਲਟਾ ਗਲਤੀ ਮੰਨ ਕੇ ਵੀ ਸਾਤੋਂ ਗਲਤੀ ਹੋ ਗਈ। ਅਸੀਂ ਨੈਗਲੀਜੈਂਸੀ ਦਿਖਾਤੀ ਜਿਹਦੇ ਕਰਕੇ ਇੰਸਟੀਚਿਊਨ ਅੱਜ ਬਹੁਤ ਬੁਰੀ ਤਰ੍ਹਾਂ ਨਾਲ ਏ ਇਸ ਸਮੇਂ ਘਾਟੇ 'ਚ ਜਾ ਚੁੱਕੇ ਨੇ ਅਸੀਂ ਇਸ ਕਾਬਲ ਵੀ ਨਹੀਂ ਰਹੇ ਕਿ ਅਸੀਂ ਸਮੇਂ ਸਿਰ ਇਹਨਾਂ ਟੀਚਰਾਂ ਦੀ ਜਿਹੜੇ ਮਿਹਨਤ ਕਰ ਰਹੇ ਨੇ ਦਿਨ ਰਾਤ ਇਹਨਾਂ ਇੰਸਟੀਚਿਊਸ਼ਨਾਂ ਦੇ ਵਿੱਚ ਅਸੀਂ ਇਹਨਾਂ ਦੀ ਤਨਖਾਹ ਕੱਢਣ ਦੇ ਕਾਬਲ ਵੀ ਨਹੀਂ ਰਹੇ ਉਲਟਾ ਪੁੱਠੀ ਗੱਲ ਕੀ ਕਰ ਰਹੇ ਨੇ ਕਹਿੰਦੇ ਸਰਕਾਰ ਨੇ ਸਾਨੂੰ ਗ੍ਰਾਂਟ ਨਹੀਂ ਭੇਜੀ ਸਰਕਾਰ ਦਾ ਕਿਸੇ ਰੂਲ 'ਚ ਕਿਸੇ ਵੀ ਕਤਾਬ 'ਚ ਨਹੀਂ ਲਿਖਿਆ ਹੋਇਆ ਜੇ ਕਿਤੇ ਲਿਖਿਆ ਲਿਆਓ ਕੱਢ ਕੇ ਵੀ ਗ੍ਰਾਂਟ ਦਵਾਂਗੇ ਤਾਂ ਤਨਖਾਹ ਦਿੱਤੀ ਜਾਊਗੀ ਮੈਨੇਜਮੈਂਟ ਜੇ ਸਰਕਾਰ ਨਹੀਂ ਤੁਹਾਨੂੰ ਤਨਖਾਹ ਦੇਣੀ ਹੈ ਫਿਰ ਤੁਹਾਡੇ ਤੋਂ ਐਡਾ ਵੱਡਾ ਉਹਨਾਂ ਨੇ ਆਹ ਜਿਹੜਾ ਤੁਸੀਂ ਐਡਾ ਤੰਤਰ ਸਜਾਈ ਬੈਠੇ ਹੋ ਫੇ ਕਾਦੇ ਵਾਸਤੇ ਸਿਆ ਫਿਰ ਤਾਂ ਆ ਤਿੰਨ ਆ ਤਿੰਨ ਸਕੂਲਾਂ ਦਾ ਮੈਂ ਹਵਾਲਾ ਦੇਣ ਲੱਗਿਆ ਆਪਣੇ ਨੇੜੇ ਦੇਆਂ ਦਾ ਫਿਰ ਤਾਂ ਇਹ ਤਿੰਨ ਸਕੂਲ ਸਰਕਾਰ ਨੇ ਟੇਕਓਵਰ ਕਰ ਲੈ ਫਿਰ ਤਾਂ ਇਹ ਵੀ ਜਾ ਕੇ ਸਰਕਾਰ ਨੂੰ ਕਹਦੋ ਵੀ ਸਾਡੇ ਕੋਲ ਹੱਥ ਜੋੜ ਕੇ ਕਹਦੋ ਵੀ ਸਾਡੇ ਕੋਲ ਚੱਲਦੀ ਨਹੀਂ ਮੈਨੇਜਮੈਂਟ ਸਾਡੇ ਕੋਲ ਤਨਖਾਹ ਦੇਣ ਕਿਉਂਕਿ ਪੈਸੇ ਨਹੀਂ ਤੇ ਇਹਨੂੰ ਵੀ ਟੇਕਓਵਰ ਕਰ ਲਓ ਖਾਲਸਾ ਸਕੂਲ ਪੜੀ ਇੱਕ ਐਂਟਡ ਸਕੂਲ ਸੀ ਸਰਕਾਰ ਕੋਲ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ ਟੇਕਓਵਰ ਕਰ ਲਓ ਸਰਕਾਰ ਨੇ ਕਰ ਲਿਆ ਪਬਲਿਕ ਹਾਈ ਸਕੂਲ ਸਿਹੋੜਾ ਸਰਕਾਰ ਨੂੰ ਜਾ ਕੇ ਉਹਨਾਂ ਨੇ ਕਹਿਤਾ ਸਾਤੋਂ ਨਹੀਂ ਚੱਲਦਾ ਟੇਕਓਵਰ ਕਰ ਲਓ ਉਹਨਾਂ ਨੇ ਕਰ ਦਿਆ ਜਨਤਾ ਹਾਈ ਸਕੂਲ ਸੰਘੋੜ ਉਹ ਵੀ ਜਾ ਕੇ ਕਹਿੰਦੇ ਵੀ ਸਾਤੋਂ ਨਹੀਂ ਚੱਲਦਾ ਸਰਕਾਰ ਨੇ ਟੇਕਓਵਰ ਕਰ ਲਿਆ ਤੇ ਜਦੋਂ ਜੇਥੋਂ ਤੋਂ ਨਹੀਂ ਚੱਲਦਾ ਤਾਂ ਲਿਖੇ ਦੇ ਦਿਓ ਜੇ ਚੱਲਦਾ ਫਿਰ ਤੁਸੀਂ ਬੇਫਕੂਫ ਨਾ ਬਣਾਓ ਫਿਰ ਸ਼ਰਿਆਮ ਕੋ ਵੀ ਸਾਡੀ ਮਿਸਮੈਨੇਜਮੈਂਟ ਕਰਕੇ ਘਾਟਾ ਪੈ ਗਿਆ ਉਰੇ ਕਿਸੇ ਕਿਸਮ ਦੀ ਕਮੀ ਨਹੀਂ ਸੀ ਬਸ ਸਾਨੂੰ ਤਾਂ ਇਹ ਭਾਈ ਭਤੀਜਾਵਾਦ ਲੈ ਕੇ ਬਹਿ ਗਿਆ ਸੋ ਇਸ ਗੱਲ ਦਾ ਪੂਰਾ ਖੰਨਾ ਇਹਨਾਂ ਤੋਂ ਜਵਾਬ ਮੰਗੇਓ ਕੱਲ ਨੂੰ ਵੋਟਾਂ ਨੇ ਸੋਚ ਕੇ ਵੋਟਾਂ ਪਾਇਓ ਇਹ ਇੰਸਟੀਟਿਊਸ਼ਨਾਂ ਦੀ ਭੁਵਿੱਖ ਦਾ ਸਵਾਲ ਹੈ ਇਹ ਉਰੇ ਕਿਸੇ ਪੈਨਲ ਦਾ ਸਵਾਲ ਨਹੀਂ ਇਹ ਕਿਸੇ ਦੇ ਜਤਨ ਹਰਨ ਦਾ ਸਵਾਲ ਨਹੀਂ ਇਹ ਉਹਨਾਂ ਮੁਕੱਦਸ ਉਹਨਾਂ ਪਵਿੱਤਰ ਇੰਸਟੀਟਿਊਸ਼ਨਾਂ ਦਾ ਸਵਾਲ ਆ ਇਹਨਾ ਇੰਸਟੀਟਿਊਸ਼ਨਾਂ ਨੂੰ ਬਚਾਉਣ ਪਿੱਛੇ ਕਿਸੇ ਹੱਦ ਤੱਕ ਸਾਨੂੰ ਜਾਣਾ ਪਵੇ ਅਸੀਂ ਪੂਰਾ ਜੋਰ ਲਾਵਾਂਗੇ ਇੰਸਟੀਟਿਊਸ਼ਨਾਂ ਨੂੰ ਬਚਾਣਾ ਇਹ ਸਾਡਾ ਸਭ ਤੋਂ ਵੱਡਾ ਉੱਤਰ ਦਾਇਤ ਤੋਂ ਬਣੂ। ਕਦੀ ਕਿਸੇ ਕਿਸੇ ਗਲਤੀ ਕੀਆ ਦੂਜੀ ਇਹਨਾਂ ਨੇ ਗੱਲ ਕਹੀ ਦੂਜੀ ਇਹਨਾਂ ਨੇ ਗੱਲ ਕਹੀ ਕਿ ਕਿੱਡੀ ਵੱਡੀ ਗੱਲ ਕਿ ਕਹਿੰਦੇ ਜੀ ਅਸੀਂ ਰਿਕਰੂਟਮੈਂਟ ਇਸ ਲਈ ਨਹੀਂ ਕਰ ਸਕੇ ਕਿ ਸਰਕਾਰ ਦੀ ਉਧ ਤੇ ਪਾਬੰਦੀ ਲੱਗੀ ਹੋਈ ਸੀ ਕਿੱਡੀ ਹਾਸੋ ਜਣੀ ਗੱਲ ਕਰਦੇ ਹੋ ਉਹਦੀ ਚਿੱਠੀ ਲੈ ਕੇ ਆਇਆ ਮੈਂ ਇਹ ਕਹਿੰਦੇ ਰਿਕਰੂਟਮੈਂਟ ਅਸੀਂ ਇਸ ਲਈ ਨਹੀਂ ਕਰ ਸਕਦੇ ਵੀ ਸਰਕਾਰ ਦੀ ਬੰਬਦੀ ਲੱਗੀ ਹੋਈ ਹੈ ਇਹਦੇ ਵਿੱਚ ਇੱਕ ਟੀਚਰ ਨੇ ਉਹਨਾਂ ਟੀਚਰਾਂ ਦਾ ਨਾਮ ਹੈ ਚੈੱਕ ਕਰਵਾ ਲਿਓ ਜੀ ਉਸ ਟੀਚਰ ਦਾ ਨਾਮ ਹੈ ਕੁਲਜੀ ਇੱਕ ਦਾ ਐਗਜ਼ਾਮਪਲ ਦਿੰਨਾ ਕਿਉਂਕਿ ਹੁਣ ਮੇਰੇ ਕੋਲ ਤਾਂ 100 ਦੀ ਲਿਸਟ ਹੈ ਮੈਂ ਉਹ 100 ਦਾ ਨਾਮ ਥੋੜਾ ਲਵਾਂਗਾ ਕੁਲਜੀਤ ਸਿੰਘ ਅਪਾਇੰਟਡ ਐਸ ਅ ਹੈਡਮਾਸਟਰ ਅਗੇਂਸਟ ਅਪਰੂਵਡ ਐਂਡ ਐਡਿਟਡ ਪੋਸਟ ਐਟ ਆਰੀਆ ਹਾਈ ਸਕੂਲ ਮੈਂ ਆਰੀਆ ਹਾਈ ਸਕੂਲ ਤਾਂ ਕਹ ਰਿਹਾ ਆਰੀਆ ਸਕੂਲ ਸਾਡਾ ਖੰਨੇ ਵੀ ਹੈ ਇਸ ਕਰਕੇ ਮੈਂ ਆਰੀਆ ਦਾ ਹੀ ਕੱਢ ਕੇ ਲੈ ਆਇਆ ਆ ਆਰੀਆ ਹਾਈ ਸਕੂਲ ਮੰਡੀ ਫੂਲ ਡਿਸਟ੍ਰਿਕਟ ਬਟਿੰਡਾ ਡਿਸਟ੍ਰਿਕਟ ਬਟਿੰਡੇ ਦੇ ਵਿੱਚ ਕੁਲਜੀਤ ਸਿੰਘ ਦੇ ਅਪਾਇੰਟਮੈਂਟ ਹੋ ਸਕਦੀ ਹੈ ਤੇ ਖੰਨੇ ਦੇ ਵਿੱਚ ਨਹੀਂ ਅਪਾਇੰਟਮੈਂਟ ਹੋ ਸਕਦੀ ਵਾਓ ਥੋੜੇ ਤੁਸੀਂ ਕਿਹਦਾ ਬੇਫਕੂਪ ਬਣਾਣ ਲੱਗੇ ਹੋ ਹੈ ਤੁਸੀਂ ਖੰਨੇ ਦਾ ਪੂਰੇ ਸ਼ਹਿਰ ਵਾਸੀਆਂ ਦਾ ਬੇਫਕੂਪ ਬਣਾਓਗੇ ਦੇਖੋ ਆ ਇੱਕ ਰਿਕਾਰਡ ਹੋਰ ਬੋਲਦਾ ਬਸੇ ਮੇਰੀ ਲਾਸਟ ਗੱਲ ਉਨ 1/12/1967 ਤੱਕ ਗਵਰਨਮੈਂਟ ਦੇ ਐਡਿਟਿਡ ਸਕੂਲ ਸੀ 484 ਟੋਟਲ ਸਕੂਲ ਸੀ ਅੱਜ ਉਹ ਅਪਰੋਕਸੀਮੇਟ 410 ਰਹਿ ਚੁੱਕੇ ਨੇ ਕੋਈ ਉਹਦੇ ਚੋਂ ਸਰੈਂਡਰ ਕਰਕੇ ਜਿਵੇਂ ਮੈਂ ਤਿੰਨ ਚਾਰ ਸਕੂਲਾਂ ਦਾ ਨਾਮ ਦਿੱਤਾ ਹੈ ਉਹ ਇਹ ਕੁਝ ਸਰੈਂਡਰ ਕਰ ਗਏ ਜਿਹਦੇ ਚ ਜਿਹੜਾ ਖੰਨੇ ਦਾ ਐਸ ਬॉयਸ ਕਾਲਜ ਹੈ ਇਹਦੇ ਚ 32 33 ਸੈਂਕਸ਼ਨਡ ਪੋਸਟ ਸੀਆਂ ਜਿਹੜੀਆਂ ਐਡਿਟਿਡ ਪੋਸਟ ਜਿਹਦੇ ਚ ਬਿਫੋਰ 2002 8-9 ਪੋਸਟਾਂ 2002 ਤੋਂ ਪਹਿਲਾਂ ਦੀਆਂ ਭਰੀਆਂ ਹੋਈਆਂ ਜਿਹੜੀਆਂ 95% ਤੇ 5% 95% ਸਰਕਾਰ ਦੀ ਗਰਾਟ 5% ਇਹਨਾਂ ਨੇ ਲਈ ਸੀ ਤੇ ਜਿਹੜੀਆਂ ਪਿੱਛੇ ਬਚੀਆਂ 32 ਦੇ ਚੋਂ 24 ਪੋਸਟਾਂ ਬਚੀਆਂ 24 ਪੋਸਟਾਂ ਆਰਐਸ ਝਾਂਜੀ ਜੀ ਉਹਨਾਂ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਉਹ ਕਿਵੇਂ ਭਰ ਗਏ ਜੀ 75 25 ਦੇ ਹਿਸਾਬ ਨਾਲ ਜਵਾਬ ਦੇਣ ਇਹ ਉਹ ਵੀ ਤਾਂ ਇੰਸਟੀਚਿਊਟ ਇਹਨਾਂ ਦਾ ਸੀ ਉਹ 75 25 ਦੇ ਹਿਸਾਬ ਨਾਲ ਆਪਣੀਆਂ 24 ਪੋਸਟਾਂ ਭਰ ਗਏ ਫਿਰ ਏਐਸ ਕਾਲਜ ਫਾਰ ਊਮਨ ਪੂਰੇ ਜਿਹੜੀਆਂ ਟੋਟਲ ਸੈਂਕਸ਼ਨਡ ਪੋਸਟਾਂ ਸੀ 23 ਸੀਗੀਆਂ ਐਡਿਡ ਸਕੂਲਾਂ ਦੀਆਂ ਇਹ 7525 ਚ 7 ਪੋਸਟਾਂ ਭਰਗੀਆਂ ਚਲੋ ਦੋ ਇਹਦੇ ਚੋਂ ਟੀਚਰ ਰਿਜ਼ਾਈਨ ਦੇ ਕੇ ਕਿਤੇ ਹੋਰ ਜੁਆਇਨਿੰਗ ਕਰ ਲਈ ਉਹਨਾਂ ਨੇ 5 ਰਹਿ ਗਏ ਪਰ ਇਹ ਵੀ ਤਾਂ 7525 ਚ ਭਰਗੀਆਂ ਇਹ ਵੀ ਤਾਂ ਇਹਨਾਂ ਦਾ ਸਕੂਲ ਸੀ ਇਹਦੇ ਚ ਕਿਵੇਂ ਭਰਗੀਆਂ ਜੀ ਇਹ 5 ਪੋਸਟਾਂ ਤੇ ਜਦੋਂ ਗੱਲ ਆਈ ਹੈ ਸਕੂਲ ਦੀ ਆ ਰਹੀ ਹੈ ਉਹਦੇ ਲਈ ਅਸੀਂ ਭਰ ਨਹੀਂ ਸਕਦੇ ਕਿਉਂਕਿ 7030 ਦੀ ਹੈ ਜੀ J 70 30 ਦੀ ਥੋੜੀ ਤੁਸੀਂ ਕਹਿੰਦੇ ਹੋ ਉਹਦੇ ਤੇ ਕੋਈ ਸੈਂਸਰ ਲੱਗਿਆ ਬਾਅਦ ਲੱਗਿਆ ਫਿਰ ਇਹ ਕੁਲਜੀਤ ਸਿੰਘ ਦੀ ਅਪੁਆਇੰਟਮੈਂਟ ਹੈ ਤੇ ਹੈਡਮਾਸਟਰ ਕਿਵੇਂ ਹੋਊਗਾ ਵੱਡਾ ਸਵਾਲ ਹੈ ਜਵਾਬ ਦਿਓ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਐਦਾਂ ਨਾ ਕਰੋ ਠੀਕ ਹੈ ਤੁਹਾਡੇ ਤੋਂ ਮਿਸਮੈਨੇਜਮੈਂਟ ਹੋ ਗਈ ਠੀਕ ਹੈ ਤੁਸੀਂ ਬਹੁਤ ਵੱਡਾ ਇਸ ਇਹ ਨਾ ਇੰਸਟੀਟਿਊਸ਼ਨਾਂ ਨੂੰ ਤੁਸੀਂ ਸੀਰੀਅਸਲੀ ਨਹੀਂ ਲਿਆ ਜਦਸਰ ਗੱਲ ਇਹ ਹੈ ਤੁਹਾਡੇ ਜਿਹੜਾ ਮੋਸਟ ਆਫ ਦੀ ਮੈਂਬਰ ਚੁਣ ਕੇ ਗਏ ਉਹ ਨਾਨ ਟੈਕਨੀਕਲ ਸੀ ਥੋਡੇ ਮੋਸਟ ਆਫ ਦੀ ਮੈਂਬਰ ਜਿਹੜੇ ਚੁੱਕੇ ਗਏ ਉਹਨਾਂ ਦਾ ਐਜੂਕੇਸ਼ਨ ਦੇ ਨਾਲ ਨਾ ਕੋਈ ਸੰਬੰਧ ਸੀ ਨਾ ਉਹਨਾਂ ਨੂੰ ਐਜੂਕੇਸ਼ਨ ਨਾਲ ਕੋਈ ਮਤਲਬ ਸੀ ਠੀਕ ਹੈ ਤੁਹਾਡੇ ਤੋਂ ਲਾਸ ਹੋ ਗਿਆ ਠੀਕ ਹੈ ਖੰਨੇ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈ ਗਿਆ ਪਰ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਤੁਸੀਂ ਹੋਰ ਗੁਮਰਾਹ ਨਾ ਕਰੋ ਇਹ ਫੇਕ ਪ੍ਰੈਸ ਕਾਨਫਰੈਂਸਾਂ ਕਰਕੇ ਖੰਨੇ ਨੂੰ ਗੁਮਰਾਹ ਨਾ ਕਰੋ ਜਿਹੜੇ ਫੈਕਟਸ ਐਂਡ ਫਿਗਰਸ ਮੈਂ ਤੁਹਾਨੂੰ ਦਿੱਤੇ ਨੇ ਮੈਂ ਸਿਰਫ ਦੋ ਤਰੀਕ ਨੂੰ ਰਿਜ਼ਲਟ ਆ ਜਾਣਾ 3 ਤਰੀਕ ਤੋਂ ਬਾਅਦ ਚ ਜੇ ਤੁਸੀਂ ਕਹੋਗੇ 3 ਤਰੀਕ ਤੋਂ ਬਾਅਦ ਜੋ ਆਪਾਂ ਕੋਈ ਵੀ ਇੱਕ ਦਿਨ ਪੂਰਾ ਦਿਨ ਰੱਖ ਲਾਂਗੇ ਡਿਬੇਟ ਨੂੰ ਮੈਂ ਓਪਨ ਪੂਰਾ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਕਹਿਣਾ 3 ਤਰੀਕ ਤੋਂ ਬਾਅਦ ਚ ਆਪਾਂ ਇੱਕ ਦਿਨ ਜੁਨਿਨਿਮਸਲੀ ਆਪਸ ਚ ਬੈਠ ਕੇ ਸੈਟਲ ਆਊਟ ਕਰ ਲੰਨੇ ਇੱਕ ਦਿਨ ਰੱਖ ਲੈਣੇ ਮੈਂ ਉਸ ਦਿਨ ਸਾਰੇ ਦਸਤਾਵੇਜ਼ ਲੈ ਆਉਂਗਾ ਤੁਸੀਂ ਆ ਜਿਓ ਜਿਹੜੇ ਮੌਜੂਦਾ ਉਸ ਸਮੇਂ ਦੇ ਹੁਣ ਜਿੱਤੇ ਹੋਏ ਬੰਦੇ ਹੋਣਗੇ ਉਹ ਆ ਜਾਣ ਆਪਾਂ ਬੈਠ ਕੇ ਇਸ ਡਿਬੇਟ ਦੇ ਵਿੱਚ ਸਾਰਾ মিডিਆ ਸੱਤ ਲਾ ਕੇ ਉਸ ਦਿਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦਾਂਗੇ ਤੋਂ ਨੂੰ ਸਾਰੇ ਹੁਣ ਮੈਂ 20 ਮਿੰਟ ਦੀ ਪ੍ਰੈਸ ਕਾਨਫਰੰਸ ਤੋਂ ਨੂੰ ਇਸ ਤੋਂ ਬਾਅਦ ਕੀ ਦੱਸਾਂ ਮੇਰੇ ਕੋਲ ਤਾਂ ਏਡਾ ਮੋਟਾ ਬਲੰਦਾ ਪਿਆ ਤੁਹਾਡਾ ਵੀ ਤੁਸੀਂ ਕੀ ਕੁਝ ਕੀਤਾ ਹੋਇਆ ਹੈ ਨਾ ਇੰਸਟੀਚਿਊਨਲ ਦੇ ਵਿੱਚ ਤੇ ਤੁਹਾਡੇ ਹੀ ਮੈਂਬਰ ਚੀਖ ਚੀਖ ਕੇ ਕਹਿ ਰਹੇ ਨੇ ਤੁਹਾਡੇ ਹੀ ਜਿੱਤੇ ਹੋਏ ਮੈਂਬਰ ਤੁਹਾਡੇ ਹੀ ਉਹ ਵੀ ਸ਼ਹਿਰ ਦੇ ਦਿੱਕਤਵੰਦੇ ਇਹ ਗੱਲ ਕਹਿ ਰਹੇ ਨੇ ਕਿ ਇਹਦੇ ਵਿੱਚ ਨੈਪੋਟਿਜ਼ਮ ਹੋ ਰਿਹਾ ਥੋੜੇ ਹੀ ਕਹਿ ਰਹੇ ਨੇ ਇਹਦੇ ਵਿੱਚ ਫੇਵਰਿਟਿਜ਼ਮ ਹੋ ਰਿਹਾ ਘੱਟ ਤੋਂ ਘੱਟ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ ਆ ਜਿਹੜੇ ਸ਼ਹਿਰ ਦੇ ਸਿਰ ਕੱਢ ਆਗੂਆ ਨੇ ਤੁਹਾਨੂੰ ਚਿੱਠੀਆਂ ਦਿੱਤੀਆਂ ਜਿਹੜੀਆਂ ਤੁਹਾਡੇ ਰਿਕਾਰਡ ਚ ਬੋਲਦੀਆਂ ਇਹਦਾ ਜਵਾਬ ਦੇ ਦਿਓ ਬਹੁਤ ਬਹੁਤ ਧੰਨਵਾਦ ਪਿਆਰ ਭਰੀ ਨਮਸਕਾਰ ਮੈਨੂੰ ਸਾਰ ਇੱਕ ਸਵਾਲ ਹੈ ਜੀ ਉਹਨਾਂ ਦਾ ਇੱਕ ਅਲੀਗੇਸ਼ਨ ਆ ਕਿ ਇਹ ਇੰਨੀਆਂ ਜੇ ਤੁਸੀਂ ਕਹਿ ਰਹੇ ਧੰਦ ਲਿਆਉਂਦੀਆਂ ਨੇ ਤੁਹਾਡੇ ਪੈਨਨ ਦੇ ਦੋ ਮੈਂਬਰ ਪਹਿਲਾਂ ਸਾਡੇ ਦੇ ਚੀਫ ਉਹਨਾਂ ਨੇ ਕਿਉਂ ਨਹੀਂ ਬਾਤ ਚੁੱਕੀ ਜੀ ਦੇਖੋ ਮੈਂ ਇਸ ਪ੍ਰੈਸ ਕਾਨਫਰੰਸ ਨੂੰ ਕੋ ਪੋਲਿਟੀਕਲੀ ਮੋਟੀਵੇਟ ਨਹੀਂ ਕਰਨਾ ਚਾਹੁੰਦਾ ਨਾ ਮੈਂ ਪੋਲਿਟੀਕਲ ਮੋਟਿਵ ਦੇਣਾ ਚਾਹੁੰਦਾ ਜੇ ਉਹ ਇਸ ਗੱਲ ਤੇ ਆਂਦੇ ਨੇ ਤਾਂ ਉਹਨਾਂ ਦੇ ਪੈਨਲ ਦੇ ਵਿੱਚ ਅੱਜ ਵੀ ਡੇਢ 'ਚ ਚਾਰ ਬੰਦੇ ਆਹੀ ਜੇ ਬੈਠੇ ਨੇ ਜਿਹੜੇ ਕੋਈ ਜਿੱਤੇ ਇਧਰੋਂ ਨੇ ਤੇ ਬਾਅਦ 'ਚ ਉਹ ਉਧਰ ਪਲਟੀਆਂ ਮਾਰ ਕੇ ਜਿਹੜੇ ਕਦੇ ਇਧਰੋਂ ਲੜਦੇ ਸੀ ਜਾ ਕੇ ਵੋਟਾਂ ਉਧਰ ਪਾਉਂਦੇ ਸੋ ਇਸ ਕਰਕੇ ਇਹਨੂੰ ਪੋਲੀਟੀਕਲ ਰੰਗਤ ਨਾ ਦੇਣ ਦੀ ਬਜਾਏ ਇਹਨੂੰ ਆਪਾਂ ਮੁੱਦੇ ਦੀ ਪ੍ਰੈਸ ਕਾਨਫਰੰਸ ਰੱਖੀ ਜਾ ਰਾ ਵਧੀਆ ਕਿਉਂਕਿ ਇਹ ਮੈਟਰ ਹੈ ਜਿਹੜਾ ਬੜਾ ਸੀਰੀਅਸ ਹੈ ਔਰ ਇਸ ਸਕੂਲ ਤੇ ਮਨੇ ਸਕੂਲ ਦੀ ਸਾਡੇ ਜਿਹੜੇ ਸਿੱਖਿਆ ਦੇ ਮੰਦਰ ਹੈ ਇਹਨਾਂ ਦੇ ਇਹ ਮਤਲਬ ਕਿ ਇਹਨਾਂ ਦੀ ਹੋਂਦ ਦੀ ਸਵਾਲ ਹੈ ਸੋ ਇਸ ਕਰਕੇ ਇਹਨਾਂ ਦਾ ਜਿਹੜਾ ਇਹਨਾਂ ਦਾ ਇਹ ਪੋਲਿਟੀਕਲ ਜਵਾਬ ਹੈ ਉਹ ਆਫਟਰ ਟੂ 2 ਤਰੀਕ ਤੋਂ ਬਾਅਦ ਆਪਾਂ ਦੇ ਦੇਆ ਇੱਕ ਹੋਰ ਵੱਡਾ ਇਲਜ਼ਾਮ ਲਗਾਤਾ ਕਹਿੰਦੇ ਆਪ ਤੇ ਬੀਜੇਪੀ ਦੇ ਪਾਇਨਲ ਇਕੱਠੇ ਨਹੀਂ ਜੀ ਕੱਲ ਉਹਨੇ ਚਲੋ ਇਹਨਾਂ ਦੇਖੋ ਮੇਰੀ ਇੱਕ ਗੱਲ ਸੁਣੋ ਜੀ ਜਦੋਂ ਕੋਈ ਬੰਦੇ ਨੂੰ ਆਪਣੀ ਹਾਰ ਦਿਖ ਰਹੀ ਹੋਵੇ ਨਾ ਪ੍ਰਤੱਖ ਜਦੋਂ ਕਿਸੇ ਬੰਦੇ ਨੂੰ ਇਹ ਦਿਖ ਰਿਹਾ ਹੋਵੇ ਕਿ ਸਾਡੇ ਹੱਥੋਂ ਇਹ ਜਿਹੜੀ ਤਾਕਤ ਹੈ ਖੁੱਸ ਰਹੀ ਹੈ ਫਿਰ ਉਹਦੇ ਦਿਲ ਦਿਮਾਗ ਦੇ ਵਿੱਚ ਜੋ ਵੀ ਗੱਲਾਂ ਆਂਦੀਆਂ ਉਹ ਫਿਰ ਐਦਾਂ ਹੀ ਬੋਲਦਾ ਹੁੰਦਾ ਇਹ ਬਸ ਹੁਣ ਕੁਛ ਨਹੀਂ ਇਹ ਬੁਖਲਾ ਕੇ ਬੁਖਲਾਣ ਤੋਂ ਬਾਅਦ ਇਹਨਾਂ ਦੀ ਬੁਖਲਾਟ ਬੋਲ ਰਹੀ ਆ ਇਹਨਾਂ ਦੇ ਇਸ ਸਮੇਂ ਬੁੱਲਾਂ ਤੇ ਸਿਕਰੀ ਆਈ ਪਈ ਆ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਇਹ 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 ਹੁਣ ਸੱਤਾ ਪਲਟ ਹੋ ਗਈ ਤਾਂ ਇਹਨਾਂ ਨੂੰ ਇਹ ਪਤਾ ਹੈ ਇਸ ਤੋਂ ਬਾਅਦ ਉਹ ਸਾਡੇ ਜਿਹੜੇ ਬਹੁਤ ਕੱਚੇ ਚਿੱਠੇ ਨੇ ਉਹ ਛੱਡਣੇ ਨਹੀਂ ਐਮਐਲਏ ਸਾਹਿਬ ਨੇ ਕੱਢ ਲਿਆਣੇ ਨੇ ਇਸ ਕਰਕੇ ਇਹਨਾਂ ਨੂੰ ਉਹ ਡਰ ਆ ਜਿਹੜਾ ਇਹਨਾਂ ਦਾ ਡਰ ਹੋਉਂਦਾ ਹੈ ਨੇ ਸਾਡਾ ਕੋਈ ਪੈਚ ਅਪ ਨਹੀਂਗਾ ਜੀ ਕਿਸੇ ਨਾ ਸਾਡਾ ਕਿਸੇ ਕਿਸਮ ਦਾ ਕੋਈ ਪੈਚ ਅਪ ਨਹੀਂਗਾ ਉਹ ਜਹੀ ਜੇ ਸਮੀਕਰਨ ਮਤਲਬ ਕਿ ਹੈ ਇਹਨੂੰ ਫਿਊਚਰ ਛੋਹ ਸਕਦਾ ਇਹਨੂੰ ਫਿਊਚਰ ਜੇ ਕੋਈ ਚੰਗਾ ਬੰਦਾ ਸਾਡੇ ਨਾਲ ਜੁੜ ਕੇ ਚੰਗਾ ਬੰਦਾ ਪਰਸਨਲੀ ਤੌਰ ਤੇ ਜੇ ਕੋਈ ਚੰਗਾ ਬੰਦਾ ਸਾਡੇ ਨਾਲ ਜੁੜ ਕੇ ਮੈਨੇਜਮੈਂਟ ਦੇ ਵਿੱਚ ਯਾਨੀ ਕਿ ਇਹਨੂੰ ਅੱਗੇ ਵਧਾਉਣ ਦੀ ਕੰਮ ਕਰਨਾ ਚਾਹਦਾ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਚੰਗਾ ਬੰਦਾ ਲਾਈਕ ਜੀ ਨਹੀਂ ਕੋਈ ਦੇਖੋ ਸਾਰੇ ਦੇਖੋ ਜਿਹੜਾ ਕੋਈ ਚੰਗਾ ਹੋਊਗਾ ਆਪਣੇ ਆਪ ਜੁੜ ਜੂਗਾ ਜੀ ਲਾਈਵ ਕਰ ਲਈਏ ਬਈ ਤਾਂ ਬੁਰਾ ਹਾਰ ਹੋਇਆ ਕਬਾੜਾ ਟੈਕਨੀਕਲ ਬੰਦੇ ਨਹੀਂ ਹਾਂ ਹਾਂ ਜੀ ਪਰ ਕੀ ਦਿਨਾਂ ਦੋ ਪਾਜਾ ਬੈਕ ਦੀ ਗੱਲ ਕਰ ਰਹੇ ਹਾਂ ਪਰ ਨਹੀਂ ਉਹਨਾਂ ਨੂੰ ਉਮੀਦ ਕਰੇ ਕੱਢੀ ਬੰਦ ਨਹੀਂ ਉਹਦੇ ਨੂੰ ਹੁਣ ਇਸ ਵਾਰ ਡਾਕਟਰਸ ਦੱਤੇ ਨੇ ਅਸੀਂ ਇਸ ਵਾਰ ਡਾਕਟਰ ਬੈਜੂਕੇਸ਼ਨ ਚੈੱਕ ਕਰਨੀ ਹੁੰਦੀ ਨਹੀਂ ਸੁਣੋ ਉਸ ਤੋਂ ਬਾਅਦ ਤੋਂ ਸਾਡੇ ਇੱਕ ਰਿਟਾਇਰਡ ਪ੍ਰਿੰਸੀਪਲ ਜਿਹੜੇ ਰਿਟਾਇਰਡ ਪ੍ਰਿੰਸੀਪਲ ਜਿਹੜੇ ਨਾ ਸਟੇਟ ਵਾਰਡੀ ਬਲਕਿ ਨੈਸ਼ਨਲ ਵਾਰਡੀ ਰਾਸ਼ਟਰਪਤੀ ਤੋਂ ਵਾਰਡ ਮਿਲੇ ਆਏ ਇਹਨਾਂ ਨੂੰ ਅਸੀਂ ਉਹ ਦੱਤੇ ਨੇ ਆਪਣੇ ਪੈਨਲ ਦੇ ਵਿੱਚ ਹੋਣਗੇ ਸਰ ਦੇਖੋ ਗੱਲ ਇਹ ਹੁੰਦਾ ਕਿਸੇ ਵੀ ਚੀਜ਼ ਨੂੰ ਆਪਣਾ ਅੱਗੇ ਉਦੋਂ ਅੱਗੇ ਮਾਰਗਦਰਸ਼ਕ ਬਣ ਲਈ ਦੋ ਤਿੰਨ ਬੰਦੇ ਜੇ ਚੰਗੇ ਬੰਦੇ ਅੱਗੇ ਲੱਗ ਜਾਣ ਤਾਂ ਜਿਹੜੀ ਪਿਛਲੀ ਚਾ ਸਾਰੀ ਟੀਮ ਹੁੰਦੀ ਉਹ ਕਦੇ ਕਤਾਹੀ ਨਹੀਂ ਕਰਦੀ ਹੁਣ ਜਿਸ ਜਿਸ ਸਟੇਟ ਦਾ ਜੇਸੇ ਜਗਾ ਦਾ ਜੇ ਰਾਜ ਹੀ ਕਰਪਟ ਹੋਊਗਾ ਜੇ ਰਾਜ ਹੀ ਕਰਪਟ ਹੋਊਗਾ ਜਿ세 ਏਰੀਏ ਦਾ ਉਹ ਕੀ ਸੁਧਾਰ ਹੋਊਗਾ ਥੋੜਾ ਜਿਹਾ ਧਿਆਨ ਦਿੰਦੇ ਤੇ ਪ੍ਰਿੰਸੀਪਲ ਜੀ ਨਹੀਂ ਲਿਆ ਉਹਦੇ ਤੋਂ ਬਹੁਤ ਵਧੀਆ ਬਹੁਤ ਵਧੀਆ ਹੋ ਜਾਂਦਾ ਜੀ ਪਰ ਇਹਨਾਂ ਨੇ ਧਿਆਨ ਨਹੀਂ ਦਿੰਦਾ ਮੇਰੀ ਬਸ ਇੱਕੋ ਹੀ ਰਿਕੁਐਸਟ ਹੈ ਕਿ ਜੇ ਇਹ ਇਹ ਬੜੀ ਸੀਰੀਅਸ ਪ੍ਰੈਸ ਕਾਨਫਰੰਸ ਹੈ ਇਹਦਾ ਜਿਹੜਾ ਤੱਥਾਂ ਦੇ ਆਧਾਰ ਦੇ ਉੱਤੇ ਮੈਂ ਮਿੱਤੋ ਇਹ ਲੈ ਜੋ ਅੱਜ ਲੈਟਰਸ ਲੈ ਜੋ ਕਾਈਂਡਲੀ ਇਹਦਾ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਔਰ ਇਹਦਾ ਜਿਹੜਾ ਜਵਾਬ ਲੈ ਕੇ ਜਨਤਾ ਦੀ ਕਚੈੜੀ ਦੇ ਵਿੱਚ ਬਹੁਤ ਜ਼ਰੂਰ ਦਿਓ ਧੰਨਵਾਦ